ਮਾਮਲਾ ਦੁਦਰਾਏ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਅ, ਦਰਬਾਰ ਜਿੰਦਾ ਸ਼ਾਹ ਮਦਾਰ ਸਰਕਾਰ ਦੇ ਉੱਤੇ ਗੱਦੀ ਨਸ਼ੀਨ ਦਿਲਬਾਗ ਸਾਈਂ ਜੀ ਬੈਠਾ ਕਰਦੇ ਸਨ। ਤਾਂ ਉਹਨਾਂ ਦੀ ਦੋ ਹਜ਼ਾਰ ਤੇਰਾਂ ਦੇ ਵਿੱਚ ਮੌਤ ਤੋਂ ਬਾਅਦ ਉਹਨਾਂ ਦਾ ਰੋਜ਼ਾ ਸ਼ਰੀਫ ਹੀ ਇਸ ਦਰਬਾਰ ਦੇ ਵਿੱਚ ਬਣਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਅ, ਸਾਰੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਗੁਰੂ ਰੁੜਕੀ ਦੇ ਵਿੱਚ ਗਏ, ਤਾਂ ਉਹਨਾਂ ਵੱਲੋਂ ਜਿਹੜੀ ਹੈ ਇੱਕ ਲਿਖਤੀ ਜਿਹੜੀ ਆ ਉਹ ਲਿਖੀ ਗਈ ਕਿ ਇਸ ਦਰਬਾਰ ਦੀ ਸੇਵਾ ਦਿਲਬਾਗ ਸਾਈਂ ਜੀ ਦਾ ਮੁੰਡਾ ਜਦੋਂ ਤੱਕ ਉਹ ਬਾਲਕ ਨਹੀਂ ਹੋ ਜਾਂਦਾ, ਉਦੋਂ ਤੱਕ ਜਿਹੜੀ ਸੇਵਾ ਉਹਨਾਂ ਨੂੰ ਦਿੱਤੀ ਜਾਏਗੀ। ਤਾਂ ਉਸ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਜਿਹੜੀ ਸੇਵਾ ਆ ਉਹਨਾਂ ਦੇ ਦਾਦਾ ਜੀ ਨਿਭਾਉਣਗੇ। ਪਰ ਵੱਡੇ ਇਲਜ਼ਾਮ ਜਿਹੜੇ ਨੇ ਉਹ ਦਾਦੇ ਦੇ ਉੱਤੇ ਲੱਗੇ ਹੋਏ ਨੇ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਸਾਨੂੰ ਸੇਵਾ ਕਰਨ ਤੋਂ ਰੋਕਦੇ ਨੇ ਅਤੇ ਦਰਬਾਰ ਜਾਣ ਤੋਂ ਵੀ ਜਿਹੜਾ ਉਹ ਰੋਕਿਆ ਜਾਂਦਾ। ਇਸ ਦੇ ਚਲਦਿਆਂ ਅੱਜ ਅ, ਵੱਡਾ ਜਿਹੜਾ ਵਿਵਾਦ ਉਹ ਖੜਾ ਹੋਇਆ, ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਅੱਜ ਪੁਲਿਸ ਥਾਣਾ ਕੁੱਕੜਾਂ ਵਾਲੇ ਵੀ ਪਹੁੰਚੇ ਨੇ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਭਾਜੀ, ਮੇਰਾ ਨਾਮ ਜਸਬੀਰ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਦੁਦਰਾ ਦੇ।
ਤੇ ਕੀ ਮਾਮਲਾ ਕੀ ਹੈ ਜੀ, ਅੱਜ ਸਾਰੇ ਥਾਣੇ ਦੇ ਵਿੱਚ ਇਕੱਠੇ ਹੋਏ ਨੇ, ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਸਰ ਕਿ ਮੇਰੇ ਪਤੀ ਅ, ਸੇਵਾ ਕਰਦੇ ਸੀ ਦਰਬਾਰ ਤੇ।
ਕਿਹੜਾ ਦਰਬਾਰ ਹੈ ਜੀ?
ਦਰਬਾਰ ਜਿੰਦਾ ਸ਼ਾਹ ਮਦਾਰ ਪੀਰ ਜੀ ਦਾ।
ਕਿਹੜੀ ਜਗ੍ਹਾ ਹੈ ਜੀ?
ਅ, ਦੁਦਰਾ ਸ਼ਰੀਫ।
ਅੱਛਾ ਜੀ, ਫੇਰ ਜੀ?
ਹਾਂਜੀ, ਤੇ ਉਹਨਾਂ ਦੀ ਅ, ਦੋ ਹਜ਼ਾਰ ਤੇਰਾਂ ਵਿੱਚ ਡੈਥ ਹੋ ਗਈ।
ਅੱਛਾ ਜੀ।
ਉਸ ਤੋਂ ਬਾਅਦ ਮੇਰੇ ਸਹੁਰਾ ਸਾਹਿਬ ਨੂੰ ਚਲੋ ਸਾਰਿਆਂ ਨੇ ਅ, ਸਾਡੇ ਜਿਹੜਾ ਸਾਬਰੀ ਸਿਲਸਿਲਾ ਸੀ, ਉਹਨਾਂ ਨੇ ਰਲ ਕੇ, ਬਾਕੀ ਘਰਦਿਆਂ ਨੇ ਰਲ ਕੇ ਉਹਨਾਂ ਨੂੰ
ਹੂੰ
ਸੇਵਾ
ਸੇਵਾ ਦੇ ਦਿੱਤੀ ਕਿ ਬੱਚਾ ਛੋਟਾ ਏ।
ਹੂੰ
ਤੇ ਉਹਨਾਂ ਨੇ ਅ, ਹੁਣ ਕੀ ਕੀਤਾ ਏ, ਛੇ ਸੱਤ ਮਹੀਨੇ ਹੀ ਹੋਏ ਆ, ਉਹ ਮੇਰੇ ਨਾਲ ਥੋੜ੍ਹਾ ਝਗੜ ਗਏ ਸੀ ਤੇ ਉਹਨਾਂ ਨੇ ਛੋਟੇ ਦਿਓਰ ਨਾਲ ਹੋ ਗਏ ਤੇ ਉਹਨਾਂ ਨੇ ਸਾਰਾ ਦਰਬਾਰ, ਜੋ ਦਰਬਾਰ ਦੀ ਜਗ੍ਹਾ, ਸਾਰਾ ਕੁਛ ਉਹਦੇ ਨਾਂ 'ਤੇ ਕਰ ਦਿੱਤਾ ਹੈ।
ਹੂੰ ਅੱਛਾ।
ਮੇਰਾ ਬੇਟਾ ਹੁਣ ਵੱਡਾ ਹੋ ਗਿਆ, ਸੇਵਾ ਕਰਨ ਜੋਗੇ। ਅਸੀਂ ਹੁਣ ਮਾਂ ਪੁੱਤ ਸੇਵਾ ਕਰਦੇ ਹਾਂ ਤੇ ਸਾਨੂੰ ਸਾਡਾ ਹੱਕ ਦਿੱਤਾ ਜਾਵੇ।
ਹੂੰ ਮਤਲਬ ਤੁਹਾਨੂੰ ਹੁਣ ਜਗ੍ਹਾ ਤੇ ਜਾ- ਅ, ਜਾਣ ਨਹੀਂ ਦਿੱਤਾ ਜਾਂਦਾ?
ਜਾਣ ਤੋਂ ਰੋਕਦੇ ਆ, ਰੋਕ
ਜਾਣ ਤੋਂ ਰੋਕਦੇ ਆ।
ਕੀ ਕਹਿੰਦੇ ਕੀ ਹੈ ਤੁਹਾਨੂੰ?
ਸਾਨੂੰ ਕਹਿੰਦੇ ਕਿ ਇਹ ਇਹ ਜਿਹੜਾ ਦਰਬਾਰ ਇਹ ਜਗਵਿੰਦਰ ਸਿੰਘ ਦਾ ਹੈ, ਦਿਓਰ ਮੇਰੇ ਦਾ।
ਅੱਛਾ। ਅੱਛਾ।
ਬਲਕਿ ਦਿਲਬਾਗ ਸ਼ਾਹ ਦਾ।
ਹਾਂਜੀ ਹਾਂਜੀ, ਇਹ ਜਾਣ ਬੁੱਝ ਕੇ ਮੈਨੂੰ ਤੰਗ ਕਰਦੇ, ਮੇਰੇ ਬੱਚਿਆਂ ਨੂੰ ਤੰਗ ਕਰਦੇ ਆ।
ਠੀਕ ਹੈ। ਤੇ ਉਹ ਤੇ ਅਸਲ ਵਿੱਚ ਜਿਹੜੀ ਮਾਲਕੀਨੀ ਹੈ ਉਹ ਕਿਹਦੀ ਹੈਗੀ ਹੈ ਜੀ ਉੱਥੇ?
ਮਾਲਕੀ ਉਹ ਦਿਲਬਾਗ ਸਾਈਂ ਦੀ, ਉਹਨਾਂ ਤੋਂ ਬਾਅਦ ਤੁਹਾਨੂੰ ਪਤਾ ਵੀ ਬੱਚਿਆਂ ਦੀ ਹੁੰਦੀ ਹੈ।
ਹੂੰ ਉਸ ਤੋਂ ਬਾਅਦ ਕੋਈ ਲਿਖਤੀ ਵੀ ਹੋਈ ਜੀ ਤੁਹਾਡੇ ਅ, ਸਾਬਰੀ ਘਰਾਣੇ ਤੋਂ ਉੱਥੋਂ ਕੋਈ
ਹਾਂਜੀ
ਹਾਂ,
ਹਾਂਜੀ ਹਾਂਜੀ, ਹੋਈ ਲਿਖਤੀ।
ਲਿਖਤੀ ਵੀ ਹੋਈ? ਅੱਛਾ ਜੀ।
ਹਾਂਜੀ, ਗਿੱਲਾ ਖਿਲਾਫਤਨਾਮਾ ਹੋਇਆ ਹੈ।
ਤੇ ਕੀ ਲਿਖਿਆ ਗਿਆ ਜੀ ਉਹਦੇ ਵਿੱਚ?
ਜ਼ਿੰਮੇਵਾਰੀਆਂ,
ਉਹਦੇ ਵਿੱਚ ਇਹੀ ਲਿਖਿਆ ਗਿਆ ਹੈ ਕਿ ਜਦੋਂ ਬੱਚਾ ਵੱਡੇ ਉਹ ਹੋ ਜਾਏਗਾ, ਉਹ ਸੇਵਾ ਆਪਣੇ ਆਪ ਕਰੇਗਾ।
ਘਰ ਦੀਆਂ ਜ਼ਿੰਮੇਵਾਰੀਆਂ ਵੀ ਬਾਪੂ ਨੇ ਚੁੱਕੀਆਂ ਸੀ, ਪਰ ਕੋਈ ਨਹੀਂ।
ਘਰ ਦੀਆਂ ਜ਼ਿੰਮੇਵਾਰ ਦੂਜੀਆਂ ਬਾਪੂ ਨੇ ਘਰ ਦੀਆਂ ਜ਼ਿੰਮੇਵਾਰੀਆਂ ਚੁੱਕੀਆਂ, ਉਹਨਾਂ ਚੋਂ ਨਿਭਾਈ ਕੋਈ ਨਹੀਂ।
ਤੇ ਹੁਣ ਤੁਸੀਂ ਥਾਣੇ ਪਹੁੰਚੇ ਜੇ, ਤੇ ਥਾਣੇ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਜੀ, ਆਸ਼ਵਾਸਨ ਕੀ ਦਿੱਤਾ ਗਿਆ?
ਥਾਣੇ ਵੱਲੋਂ ਮੈਂ ਤੇ ਇਹੀ ਮੰਗ ਕੀਤੀ ਕਿ ਮੇਰਾ ਜਿਹੜਾ ਹੱਕ, ਮੇਰੇ ਬੱਚਿਆਂ ਦਾ ਹੱਕ ਮੈਨੂੰ ਮਿਲਣਾ ਚਾਹੀਦਾ।
ਤੇ ਕੀ ਕਿਹਾ ਏਐਸਆਈ ਸਾਹਿਬ ਨੇ, ਕੀ ਕਿਹਾ ਹੈ? ਮੌਕੇ ਤੇ ਗਏ ਨੇ ਜੀ ਏਐਸਆਈ ਸਾਹਿਬ?
ਦੂਸ ਹਾਂਜੀ, ਗਏ ਮੌਕੇ ਤੇ ਵੇਖ ਕੇ ਆਏ ਆ।
ਠੀਕ ਹੈ।
ਸਾਰਾ ਮੌ
ਬਾਕੀ ਸਾਰੇ ਪਿੰਡ ਵਿੱਚ ਉਹ ਕਰਕੇ ਆਏ, ਸਾਰਾ ਪਿੰਡ, ਸਾਰੀ ਪੰਚਾਇਤ, ਸਾਰੇ ਭੈਣ ਭਰਾ ਮੇਰੇ ਨਾਲ ਆ।
ਨਜਾਇਜ਼ ਕੇਸ ਵੀ ਲਾਇਆ ਇਹਨੇ ਸਾਡੇ ਤੇ।
ਇਹਨਾਂ ਇਹਨੇ ਕੋਰਟ ਵਿੱਚ ਮੇਰੇ ਤੇ ਨਜਾਇਜ਼ ਕੇਸ ਵੀ ਲਾਇਆ ਹੈ।
ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਹਾਂ ਕਿ ਮੇਰੇ ਨਾਲ ਇਨਸਾਫ ਹੋਣਾ ਚਾਹੀਦਾ,
ਇਨਸਾਫ।
ਹੈਲੋ।
ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਂ ਗੁਰਨਾਮ ਸਿੰਘ ਹੈ ਜੀ, ਮੈਂ ਪਿੰਡ ਦੁਧਰਾਏ ਤੋਂ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ? ਅੱਛਾ ਜੀ, ਹਾਂਜੀ, ਕੀ ਮਾਮਲਾ ਕੀ ਹੈ ਸਰ?
ਹਾਂਜੀ, ਮਾਮਲਾ ਇਹੀ ਜੀ, ਜਿਹੜਾ ਦਿਲਬਾਗ ਸਾਈਂ ਸੀ, ਉਹ ਮੇਰਾ ਛੋਟਾ ਬ੍ਰਦਰ ਸੀ ਤੇ ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਨੇ ਮਤਲਬ ਉੱਥੋਂ ਸਿਲਸਿਲਾ ਸ਼ੁਰੂ ਕੀਤਾ।
ਹਾਂਜੀ।
ਪਹਿਲਾਂ ਉਹਨਾਂ ਮੇਲਾ ਸਾਵਰੀ ਮਨਾਇਆ ਸੀ, ਕਵਾਲੀਆਂ ਉਦੋਂ ਤੋਂ ਸਾਵਰੀ ਘਰਾਣੇ ਦੀਆਂ ਕਰਾਲੀਆਂ ਕਵਾਲੀਆਂ ਚੱਲਦੀਆਂ ਸੀ।
ਹੂੰ
ਤੇ ਦੋ ਹਜ਼ਾਰ ਤੇਰਾਂ 'ਚ ਉਹਨਾਂ ਦੀ ਡੈਥ ਹੋ ਜਾਂਦੀ ਆ।
ਠੀਕ ਹੈ ਜੀ।
ਜਦੋਂ ਦੋ ਹਜ਼ਾਰ ਤੇਰਾਂ 'ਚ ਉਹਨਾਂ ਦੀ ਡੈਥ ਹੋ ਗਈ ਆ, ਡੈਥ ਹੋਣ ਤੋਂ ਬਾਅਦ ਵਿਚਾਰ ਅਧੀਨ ਲਿਆਂਦਾ ਵੀ ਬੱਚੇ ਜਿਹੜੇ ਛੋਟੇ ਸੀ ਦਿਲਬਾਗ ਸਾਈਂ ਦੇ, ਉਹ ਛੋਟੇ ਬੱਚੇ ਸਾਰਿਆਂ ਨੇ ਵਿਚਾਰ ਕੀਤੀ ਵੀ ਰੁੜਕੀ ਤੋਂ ਮੁੜ ਕੇ ਇਹਨਾਂ ਨੂੰ ਉੱਥੇ ਜਾ ਕੇ ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ ਉਹਨਾਂ ਸਾਈਆਂ ਨਾਲ ਵੀ ਬਾਪੂ ਨੂੰ ਸੇਵਾ ਦਿੱਤੀ ਸੀ, ਬਲਕਿ ਅਧਿਕਾਰ ਨਹੀਂ ਦਿੱਤੇ ਵੀ ਤੂੰ ਸੇਵਾ ਉੱਥੇ ਕਰ ਸਕਣਾ। ਤੇ ਸੇਵਾ ਕਰਨ ਦੀ ਬਜਾਏ ਬਾਪੂ ਉਹਨਾਂ ਨੇ ਅਧਿਕਾਰ ਵੀ ਆਪਣੇ ਢੰਗ ਨਾਲ ਚਲਾਏ, ਕਈਆਂ ਬੰਦਿਆਂ ਨੂੰ ਉੱਥੇ ਕੁੱਟਿਆ ਵੀ ਚੇਲਿਆਂ ਨੂੰ, ਤੇ ਕਈ ਇਹਨਾਂ ਨੇ ਪੁੱਠੇ ਸਿੱਧੇ ਕੰਮ ਵੀ ਕੀਤੇ। ਤੇ ਹੁਣ ਇਹ ਜਿਹੜੀ ਦਿਲਬਾਗ ਸਾਈਂ ਦੀ ਘਾਈ ਘਰ ਦੀ ਸੀ ਜਸਬੀਰ ਕੌਰ, ਇਹਨਾਂ ਨੇ ਵੀਹ ਇੱਕੀ ਸਾਲ ਇਹਨਾਂ ਦੀਆਂ ਰੋਟੀਆਂ ਵੀ ਪਕਾਈਆਂ, ਸੰਗਤ ਦੀ ਵੀ ਸੇਵਾ ਕੀਤੀ ਰੱਜ ਕੇ, ਤੇ ਥੋੜ੍ਹਾ ਗੁੱਸੇ ਨਾਲ ਰਾਜੀ ਹੋ ਕੇ ਤੇ ਇਹ ਛੋਟੇ ਬ੍ਰਦਰ ਵੱਲ ਚਲ ਗਿਆ। ਛੋਟੇ ਬ੍ਰਦਰ ਵੱਲ ਜਾ ਕੇ ਤੇ ਉਹਨਾਂ ਨੇ ਹੱਥਾਂ ਦੇ ਚੜ੍ਹ ਕੇ ਦਸਾਂ ਦੇ ਹੀ ਦਸਾਂ ਮਰਲਿਆਂ ਦੀ ਰਜਿਸਟਰੀ ਰਜਿਸਟਰੀ ਕਰਾ ਲਈ ਆ। ਤੇ ਰਜਿਸਟਰੀ ਕਰਾ ਕੇ ਤੇ ਉਹ ਹੁਣ ਸਾਨੂੰ ਉਹਦੇ ਦਰਬਾਰ ਦੇ ਉੱਤੇ ਸੇਵਾ ਕਰਨ ਤੋਂ ਰੋਕਦੇ ਆ, ਰੋਕਦੇ ਝਗੜਾ ਕਰਦੇ ਆ। ਝਗੜਾ ਕਰਨ ਦੇ ਬਾਵਜੂਦ ਫਿਰ ਇਹਨਾਂ ਨੇ ਸਾਨੂੰ ਗਲਤ ਮਲਤ ਗੱਲਾਂ ਵੀ ਕਹਿੰਦੇ ਆ। ਤੇ ਫਿਰ ਅਸੀਂ ਸਾਰੇ ਪਰਿਵਾਰ ਇਕੱਠਾ ਹੋਇਆ, ਸਿਲਸਿਲਾ ਇਕੱਠਾ ਹੋਇਆ, ਇਹਨਾਂ ਦਰਖਾਸਤ ਦਿੱਤੀ। ਅਸੀਂ ਅੱਜ ਚੌਂਕੀ ਆਏ ਆ। ਚੌਂਕੀ ਦੇ ਵਿੱਚ ਬੈਠੇ ਵੀ ਉਹਨਾਂ ਫੈਸਲੇ ਤੇ ਕਿਸੇ ਤੇ ਆਏ ਨਹੀਂ ਆ ਤੇ ਭੱਜ ਗਏ ਆ, ਛੱਡ ਕੇ ਭੱਜ ਗਏ ਆ।
ਹੁਣ ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਇਹੋ ਹੀ ਕਹਿੰਦੇ ਆ ਵੀ ਆਪਾਂ ਤੁਹਾਡਾ ਕਰਵਾ ਦਿੰਦੇ ਆ ਤੇ ਵੇਖੋ ਕੀ ਬਣਦਾ, ਕੀ ਕਰਾਉਂਦੇ ਆ, ਕੀ ਨਹੀਂ ਕਰਦੇ। ਬਾਕੀ ਉਹ ਛੱਡ ਕੇ ਭੱਜ ਗਏ ਇਸ ਚੀਜ਼ ਨੂੰ। ਹਾਂਜੀ, ਸੰਗਤ ਨੂੰ ਛੱਡ ਕੇ ਭੱਜ ਕੇ, ਕਿਸੇ ਦੀ ਉਹਨਾਂ ਗੱਲ ਨਹੀਂ ਸੁਣੀ ਤੇ ਕੋਈ ਉਹ ਕਿਸੇ ਹਾਂ ਪੰਚਾਇਤ, ਪੂਰੀ ਪੰਚਾਇਤ ਵੀ ਇਹੀ ਜੀ, ਪੂਰੀ ਪੰਚਾਇਤ ਦੀ ਵੀ ਨਹੀਂ ਮੰਨੀ।
ਮਤਲਬ ਕਿਸੇ ਕਿਸੇ ਦੀ ਮੰਨੀ ਨਹੀਂ ਆ? ਠੀਕ ਭੈਣ ਜੀ, ਕੀ ਨਾਮ ਜੀ ਆਪਣਾ?
ਜਸ਼ਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਦੁੱਧਰਾਏ।
ਤੇ ਕੀ ਮਾਮਲਾ ਕੀ ਹੈ? ਤੁਸੀਂ ਕੀ ਲੱਗਦੇ ਜੀ ਉਹਨਾਂ ਦੇ ਜ- ਅਹ ਜਿਨ੍ਹਾਂ ਦੀ ਜਗ੍ਹਾ ਜੀ?
ਉਹ ਮੇਰੇ ਫਾਦਰ ਸਾਹਿਬ ਲੱਗਦੇ ਨੇ ਅਤੇ ਉਹ ਇੱਥੇ ਸੇਵਾ ਕਰਦੇ ਆ ਰਹੇ ਆ ਵੀ ਕਾਫੀ ਟਾਈਮ ਤੋਂ, ਲਾਈਕ ਦੋ ਹਜ਼ਾਰ ਇੱਕ ਦੋ ਇਹ ਤੋਂ ਹੋਈ ਉਹਨਾਂ ਦੀ।
ਹਾਂਜੀ। ਡੈਥ ਕਦੋਂ ਹੋਈ ਸੀ?
ਦੋ ਹਜ਼ਾਰ ਤੇਰ੍ਹਾਂ ਵਿੱਚ ਉਹਨਾਂ ਦੀ ਡੈਥ ਹੋ ਗਈ ਅਤੇ ਉਸ ਤੋਂ ਬਾਅਦ 'ਚ ਇੱਕ ਰੁੜਕੀ ਸ਼ਰੀਫ ਤੋਂ ਮਤਲਬ ਲਿਖਿਆ ਗਿਆ ਸੀ ਕਿ ਜੋ ਵੀ ਸੇਵਾ ਹੋਏਗੀ ਵੀ ਮਤਲਬ ਉਹਨਾਂ ਦੀ ਡੈਥ ਤੋਂ ਬਾਅਦ 'ਚ ਵੀ ਵੀ ਸਾਡਾ ਦਾਦਾ ਜੀ ਕਰਨਗੇ ਅਤੇ ਉਹ ਸਾਡਾ ਸਾਰਾ ਖਰਚਾ ਚੁੱਕਣਗੇ, ਸਾਡੀਆਂ ਫੀਸਾਂ ਦਾ ਜੋ ਵੀ ਖਰਚਾ ਹੋਏਗਾ ਸਾਰਾ।
ਹੂੰ ਅੱਛਾ ਜੀ। ਚੁੱਕਿਆ ਉਹਨਾਂ ਨੇ?
ਕਦੀ ਨਹੀਂ ਚੁੱਕਿਆ ਸਾਡੀ ਮਾਂ। ਜੇ ਉਹਨਾਂ ਨੇ ਸਾਡਾ ਖਰਚਾ ਚੁੱਕਿਆ ਹੁੰਦਾ, ਸਾਡੀ ਮਾਂ ਨੂੰ ਸਾਡੇ ਘਰ ਤੋਂ ਬਾਹਰ ਪੈਰ ਨਹੀਂ ਪੁੱਟਣ ਦੀ ਲੋੜ ਪੈਣੀ ਉਹਨਾਂ ਨੂੰ।
ਠੀਕ ਹੈ ਜੀ।
ਉਹਨਾਂ ਨੇ ਸਾਡਾ ਕੋਈ ਖਰਚਾ ਨਹੀਂ ਚੁੱਕਿਆ
ਹਾਂਜੀ ਹਾਂਜੀ ਵੀਰ ਜੀ,
ਹੂੰ
ਅਤੇ ਹੁਣ ਥੋੜ੍ਹਾ ਜਿਹਾ ਟਾਈਮ ਹੋਇਆ ਵੀ ਉਹਨਾਂ ਨੇ ਮੇਰੀ ਮੰਮੀ ਦੇ ਹੱਥ ਚੁੱਕਿਆ ਸੀ।
ਚੱਲ ਚੱਲ ਗਏ, ਚੱਲ ਗਏ। ਓਕੇ ਓਕੇ, ਜਾਓ ਜਾਓ, ਕੋਈ ਜਾਓ।
ਉਹ ਹੱਥ ਚੁੱਕਣ ਤੋਂ ਬਾਅਦ 'ਚ ਉਹ ਦੂਜੇ ਘਰ ਚਲ ਗਏ ਆ, ਮੇਰੇ ਚਾਚਾ ਜੀ ਦੇ ਘਰ ਚਲ ਗਏ ਆ। ਅਤੇ ਉਹਨਾਂ ਦੇ ਘਰ ਜਾਣ ਤੋਂ ਬਾਅਦ 'ਚ ਉਹ ਹੁਣ ਕੀ ਕਰ ਰਹੇ ਆ, ਜਿਹੜੀ ਦਰਬਾਰ ਦੀ ਜੋ ਵੀ ਜਗ੍ਹਾ ਸੀ, ਮੇਰੇ ਪਿਓ ਨੇ ਖਰੀਦੀ ਸੀ, ਜੋ ਚੜ੍ਹਾਵਾ ਚੜ੍ਹਿਆ ਸੀ, ਉਹ ਸਾਰਾ ਦਾ ਸਾਰਾ ਉਹਨੇ ਉਹ ਜੱਗੇ ਦੇ ਨਾਂ 'ਤੇ ਕਰਤਾ, ਜੋ ਕਿ ਮੇਰਾ ਚਾਚਾ ਹੈ ਜਗਵਿੰਦਰ ਸਿੰਘ, ਉਹਦੇ ਨਾਂ 'ਤੇ ਕਰਤਾ ਐਵੇਂ। ਅਤੇ ਸਾਨੂੰ ਰੋਕਦੇ ਨੇ ਦਰਬਾਰ 'ਤੇ ਜਾਣ ਤੋਂ ਬਾਅਦ 'ਚ ਵੀ। ਅਤੇ ਇਹੀ ਆ ਕਿ ਜੋ ਸਾਡਾ ਹੱਕ ਆ, ਸਾਨੂੰ ਦੇਣਾ ਚਾਹੀਦਾ ਹੈ।
ਠੀਕ, ਨਾਮ ਦੱਸ ਦਿਓ ਜੀ।
ਦਵਿੰਦਰ ਸਿੰਘ ਜੀ।
ਹਾਂਜੀ, ਕੀ ਮਾ- ਮਾਮਲਾ ਕੀ ਹੈ ਜੀ?
ਮਾਮਲਾ ਸਰ, ਅਸੀਂ ਪੰਚਾਇਤ ਦੇ ਮੈਂ ਕਿਹਾ ਸਾਡੇ ਪਿੰਡ ਦੇ ਮੋਹਤਬਾਰ ਆ।
ਅੱਛਾ ਜੀ।
ਦਿੱਕਤ ਇਹ ਕਿ ਇਹਨਾਂ ਦਾ ਫੈਮਿਲੀ ਮੈਟਰ ਆ ਤੇ ਅਸੀਂ ਪੰਚਾਇਤ ਵਾਲਿਆਂ ਨੇ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਾ ਉਹ ਮੰਨਣ ਲਈ ਤਿਆਰ ਆ, ਨਾ ਉਹ ਕੰਪਰੋਮਾਈਜ਼ ਕਰਨ ਲਈ ਤਿਆਰ ਆ।
ਹੂੰ
ਤੇ ਅੱਜ ਫਿਰ ਇਸ ਤੋਂ ਬਾਅਦ ਵਿੱਚ ਚੌਂਕੀ ਕੁੱਕੜਾਂ ਵਾਲਾ ਆਏ ਨੇ ਤੇ ਜੋ ਵੀ ਡਿਸੀਜਨ ਹੋਏਗਾ ਅਧਿਕਾਰੀਆਂ ਦਾ, ਉਹ ਇਹਨਾਂ ਨੂੰ ਫਾਈਨਲ ਮੰਨਣਾ ਪਏਗਾ।
ਇੱਕ ਮਿੰਟ, ਹਾਂਜੀ, ਕੀ ਨਾਂ ਜੀ?
ਏਐਸਆਈ ਗੁਰਵੇਲ ਸਿੰਘ, ਚੌਂਕੀ ਇੰਚਾਰਜ ਕੁੱਕੜਾਂ ਵਾਲਾ।
ਹਾਂਜੀ ਇੰਚਾਰਜ ਸਾਹਿਬ, ਕੀ ਮਸਲਾ ਕੀ ਹੈ ਜੀ, ਅੱਜ ਸਾਰੇ ਇਕੱਠੇ ਹੋਏ ਨੇ ਜੀ?
ਇਹ ਨਾ ਜੀ ਇੱਥੇ ਦਦਰਾ ਪਿੰਡ ਪੈਂਦਾ ਜੀ, ਉੱਥੇ ਇੱਕ ਇਹ ਜਾਗਾ ਵਾ ਬਾਬਾ ਦਰਬਾਗ ਸ਼ਾਹ ਤੇ ਬਾਬਾ ਕੀ ਇੱਕ,
ਜਿੰਦਾ ਸ਼ਾਹ ਮਦਾਰ।
ਤੇ ਉਹਦੇ ਵਿੱਚ ਜੀ ਇਹਨਾਂ ਫੈਮਿਲੀ ਮੈਟਰ ਆ ਜੀ।
ਅੱਛਾ ਜੀ।
ਬਜ਼ੁਰਗ ਆ, ਉਹਨਾਂ ਦਾ ਇੱਕ ਬੇਟਾ ਸੀ ਦਿਲਬਾਗ ਸ਼ਾਹ ਕਰਕੇ, ਜਾਂ ਉਹਨਾਂ ਦੀ ਡੈਥ ਹੋ ਗਈ।
ਹੂੰ
ਉਹਨਾਂ ਦੀ ਮਿਸਿਸ ਪਹਿਲਾਂ ਉੱਥੇ ਸੇਵਾ ਵਗੈਰਾ ਕਰਦੇ ਸੀ ਤੇ ਸਹੁਰਾ ਸਾਹਿਬ ਵੀ ਉਹਨਾਂ ਦਾ ਗੋਪਾਲ ਸਿੰਘ ਵੀ ਨਾਲ ਸੇਵਾ ਕਰਦੇ ਸੀ।
ਠੀਕ ਹੈ।
ਬਾਅਦ ਚੋਂ ਪਤਾ ਨਹੀਂ ਕੀ ਫੈਮਿਲੀ ਮੈਟਰ ਕੋਈ ਹੋਇਆ ਉਹਨਾਂ ਆਪਸ ਵਿੱਚ, ਮੁੜ ਕੇ ਬਜ਼ੁਰਗ ਜਿਹੜੇ ਉਹ ਸਾਲ ਕੁ ਪਹਿਲਾਂ ਆਪਦੇ ਛੋਟੇ ਬੇਟੇ ਲਈ ਚਲੇ ਗਏ ਜੀ।
ਹੂੰ
ਉਹ ਮੁੜ ਕੇ ਜੀ ਉਹ ਨਾ ਉੱਧਰੋਂ ਗਲਾ ਗੁਲਾ ਕੱਢ ਕੇ ਤੇ ਆਪਦੇ ਛੋਟੇ ਬੇਟੇ ਤੋਂ ਸੇਵਾ ਕਰਾਉਣੀ ਸ਼ੁਰੂ ਕਰਤੀ, ਤੇ ਉਹ ਫੈਮਿਲੀ ਦਾ ਹੀ ਵਿੱਚ ਡਿਸਪਿਊਟ ਚੱਲਦਾ। ਪਰ ਉਹ ਅੱਜ ਉਹਨਾਂ ਦਾ ਜਿਹੜਾ ਰੁੜਕੀ ਜਿੱਥੇ ਉਹਨਾਂ ਦਾ ਮੇਨ ਸੰਸਥਾ ਚੱਲਦੀ ਆ ਹੈੱਡਕੁਆਟਰ, ਉੱਥੋਂ ਵੀ ਆਏ ਆ ਜੀ, ਹੁਣ ਡਏ ਆ ਕਰਨ ਅੱਗੇ ਜੋ ਵੀ ਮੈਟਰ ਹੋਏਗਾ।
ਇੰਚਾਰਜ ਸਾਹਿਬ, ਲਿਖ ਕਹਿੰਦੇ ਕਿ ਲਿਖਤੀ ਵੀ ਦਿੱਤਾ ਗਿਆ ਕਿ ਜਿਹੜਾ ਜਦੋਂ ਅ, ਬੱਚਾ ਜਦੋਂ ਅ, ਬਾਲਗ ਹੋਏਗਾ ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਸੇਵਾ ਅੱਗੇ ਜਾਰੀ ਹੋ ਸਕਦੀ ਹੈ। ਇਸ ਤਰ੍ਹਾਂ ਦੀ ਕੋਈ ਲਿਖਤੀ ਆਈ ਤੁਹਾਡੇ ਕੋਲ ਜੀ?
ਉਹ ਲਿਖ ਇੱਕ ਗੱਲ ਲਿਖੀ ਆ ਵੀ ਅਠਾਰਾਂ ਸਾਲ ਤੱਕ, ਸੌਰੀ ਅਠਾਰਾਂ ਸਾਲ ਨਹੀਂ ਲਿਖਿਆ, ਵੀ ਜਿੰਨਾ ਚਿਰ ਅਜੇ ਬਾਲਗ ਨਹੀਂ ਹੁੰਦਾ ਬੇਟਾ ਦਿਲਬਾਗ ਬਾਬੇ ਦਿਲਬਾਗ ਸ਼ਾਹ ਦਾ, ਓਨਾ ਚਿਰ ਉਹਦਾ ਪਿਤਾ ਜਿਹੜਾ ਗੋਪਾਲ ਸਿੰਘ ਆ ਉਹ ਤੇ ਸੇਵਾ ਕਰੇਗਾ, ਤੇ ਪਰ ਜਦੋਂ ਇਹ ਬਾਲਗ ਹੋ ਗਿਆ ਉਦੋਂ ਉਹ ਪੱਗ ਜਿਹੜੀ ਉਹ ਦਸਤਾਰਬੰਦੀ ਜੋ ਵੀ ਕਰਦੇ ਉਹ ਕਰੇਗਾ ਇਹਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇੰਚਾਰਜ ਸਾਹਿਬ, ਹੁਣ ਤੁਹਾਡੇ ਵੱਲੋਂ ਕੀ ਅ, ਕਾਰਵਾਈ ਕੀਤੀ ਜਾਏਗੀ ਜੀ?
ਵੇਖੋ, ਸਾਡੇ ਕੋਲ ਤੇ ਦਰਖਾਸਤਾਂ ਦੋਵਾਂ ਤਰ੍ਹਾਂ ਨੂੰ ਆਈਆਂ ਵਾ, ਬਿਨਾਂ ਜੇ ਤਾਂ ਕੋਈ ਮਸਲਾ ਨਾ ਸ਼ਾਰਟ ਆਪਸ ਵਿੱਚ ਹੋ ਗਿਆ ਠੀਕ ਹੈ ਨਾ, ਉਹ ਜੋ ਰਿਪੋਰਟ ਬਣਦੀ ਬਣ ਕੇ ਬਣਾ ਕੇ ਭੇਜ ਦਾਂਗੇ ਅਫਸਰਾਂ ਨੂੰ, ਜੋ ਗਾਂਹ ਜਿਸ ਤਰ੍ਹਾਂ ਚੱਲੇਗਾ ਕਾਨੂੰਨ ਮੁਤਾਬਕ ਕੰਮ ਉੱਦਾਂ ਹੀ ਚਲਾਈ ਚੱਲੇਗਾ।
ਠੀਕ ਹੈ ਜੀ। ਠੀਕ।